ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ। ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ। ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ। ਮੇਰੀ ਸੇਜੜੀਏ,
ਮੇਰੀ ਸੇਜੜੀਏ,
ਮੇਰੀ ਸੇਜੜੀਏ,
ਮੇਰੀ ਸੇਜੜੀਏ,
ਆਡੰਬਰ ਬਣਿਆ। ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ। ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ। ਪ੍ਰਾਨ ਮਿਲੇ ਸੁਆਮੀ ਸੁਖ ਹਗਾਮੀ, ਪ੍ਰਾਨ ਮਿਲੇ
ਸੁਆਮੀ ਸੁਖ ਹਗਾਮੀ,
ਚਾਵ ਮੰਗਲ ਰਸ ਭਰੇ। ਅੰਗ ਸੰਗ ਲਾਗੇ ਦੁਖ ਭਾਗੇ, ਅੰਗ ਸੰਗ ਲਾਗੇ
ਦੁਖ ਭਾਗੇ,
ਪ੍ਰਾਣ ਮਨ ਤਨ ਸਭ ਹਰੇ, ਪ੍ਰਾਣ ਮਨ ਤਨ ਸਭ ਹਰੇ, ਪ੍ਰਾਣ ਮਨ ਤਨ ਸਭ ਹਰੇ। ਮੇਰੀ
ਸੇਜੜੀਏ, ਮੇਰੀ
ਸੇਜੜੀਏ, ਆਡੰਬਰ ਬਣਿਆ।
ਮਨ ਅਨੰਦ ਭਇਆ, ਪ੍ਰਭ ਆਵਤ ਸੁਣਿਆ। ਮਨ ਅਨੰਦ ਭਇਆ, ਪ੍ਰਭ ਆਵਤ ਸੁਣਿਆ, ਪ੍ਰਭ ਆਵਤ ਸੁਣਿਆ। ਮਨ ਇਛ ਪਾਈ ਪ੍ਰਭੂ ਤੇ ਆਈ, ਮਨ ਇਛ ਪਾਈ ਨੀ ਸਾ ਧ ਨੀ ਪ ਧ ਮ ਮ ਗ ਮ ਧ ਧ ਨੀ ਨੀ ਰੇ ਰੇ ਗ ਗ ਨੀ ਰੇ ਸਾ ਮ ਗ ਨੀ ਰੇ ਗ ਮ ਗ ਨੀ ਰੇ ਗ ਪ ਮ ਗ ਨੀ ਰੇ ਗ ਨੀ ਰੇ ਸਾ। ਮਨ ਇਛ ਪਾਈ ਪਾਈ ਮਨ ਇਛ ਪਾਈ ਪ੍ਰਭੂ ਤੇ ਆਈ, ਸੰਜੋਗ ਸ਼ਾਹ ਸ਼ੁਭ ਗਣਿਆ। ਬਿਨਵੰਤ ਨਾਨਕ ਮਿਲ ਸ੍ਰੀ ਤਰ, ਬਿਨਵੰਤ ਨਾਨਕ ਮਿਲ ਸ੍ਰੀ ਤਰ, ਸਗਲ ਆਨੰਦ ਰਸ ਬਣਿਆ, ਸਗਲ ਆਨੰਦ ਰਸ ਬਣਿਆ, ਸਗਲ ਆਨੰਦ ਰਸ ਬਣਿਆ। ਮੇਰੀ ਸੇਜੜੀਏ,
ਮੇਰੀ
ਸੇਜੜੀਏ ਆਡੰਬਰ ਬਣਿਆ। ਮਨ ਆਨੰਦ ਭਇਆ, ਪ੍ਰਭ ਆਵਤ ਸੁਣਿਆ। ਮਨ ਆਨੰਦ ਭਇਆ, ਪ੍ਰਭ ਆਵਤ ਸੁਣਿਆ, ਪ੍ਰਭ ਆਵਤ ਸੁਣਿਆ, ਪ੍ਰਭ ਆਵਤ ਸੁਣਿਆ,
ਪ੍ਰਭ ਆਵਤ ਸੁਣਿਆ।
ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ,
ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ।
ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ,
ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ।
ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ,
ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ।
ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ,
ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ।
ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ, ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ, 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 ਪ੍ਰਭ ਆਵਤ ਸੁਣਿਆ। ਧੰਨ ਗੁਰੂ ਨਾਨਕ ਪਾਤਸ਼ਾਹ, ਆਪ ਜੀ ਦੀ ਨਜ਼ਰ ਰਹਿਮਤ ਕੁੱਲ ਲੁਕਾਈ ਤੇ ਹੋਈ, ਜਿਸ ਕਾਰਨ ਜਗਤ ਜਲੰਦੇ ਨੂੰ ਠਾਰਨ ਵਾਸਤੇ ਆਪ ਨੇ ਪਰਉਪਕਾਰ ਕਰਦਿਆਂ ਅਵਤਾਰ ਧਾਰਿਆ ਔਰ ਆਪਣੇ ਆਪ ਨੂੰ ਪੂਤਨਾ, ਬੇਤਾਲਾ, ਵਿਚਾਰਾ ਕਹਾਉਂਦਿਆਂ ਕੁੱਲ ਲੁਕਾਈ ਨੂੰ ਤਾਰਨ ਦੀ ਖਾਤਰ ਘਰ ਘਰ ਜਾ ਕੇ ਪਰਿਪੂਰਨ ਪਰਮਾਤਮਾ ਦਾ ਸੁਨੇਹਾ ਪਹੁੰਚਾਇਆ। ਆਪ ਜੀ ਦਾ ਕੋਟ ਕੋਟ ਸ਼ੁਕਰਾਨਾ ਹੈ। ਆਪ ਜੀ ਦੇ ਪੁੱਤਰ ਹੋਣ ਦਾ, ਆਪ ਜੀ ਦੇ ਪੈਰੋਕਾਰ ਹੋਣ ਦਾ, ਆਪ ਜੀ ਦੀ ਔਲਾਦ ਹੋਣ ਦਾ ਸੁਭਾਗ ਪ੍ਰਾਪਤ ਹੈ ਗੁਰਸਿੱਖਾਂ ਨੂੰ, ਸਮੂਹ ਸੰਗਤ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਮੁਬਾਰਕ ਜੀ। ਗੁਰੂ ਕਾ ਪਾਵਨ ਸ਼ਬਦ ਸਾਡੇ ਹਿਰਦੇ ਵਿੱਚ ਵਸ ਰਸ ਜਾਵੇ। ਆਉਣ ਵਾਲਾ ਜਥਾ ਬੜਾ ਹੀ ਸੁਰੀਲਾ, ਬੜਾ ਹੀ ਪਿਆਰਾ ਹੈ। ਨਾਮ ਹੀ ਉਹਨਾਂ ਦਾ ਰਸੀਲਾ ਹੈ। ਜਿਸ ਆਵਾਜ਼ ਵਿੱਚ ਰਸ ਹੋਵੇ ਉਸ ਨੂੰ ਰਸੀਲਾ ਕਿਹਾ ਜਾਂਦਾ ਹੈ, ਔਰ ਜਿਹੜਾ ਸੁਰ ਦਾ ਧਨੀ ਹੋਵੇ ਉਸ ਨੂੰ ਸੁਰੀਲਾ ਕਿਹਾ ਜਾਂਦਾ ਹੈ। ਇਹਨਾਂ ਵਿੱਚ ਦੋਵੇਂ ਗੁਣ ਨੇ। ਆਓ ਬੜੇ ਪਿਆਰ ਨਾਲ ਸਰਵਣ ਕਰੀਏ ਜੀ। ਸਮੂਹ ਪ੍ਰਬੰਧਕ ਸੱਜਣਾ ਦਾ ਹਾਰਦਿਕ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।